ਪੈਸੇ ਵੀ ਤੇ ਚੰਡੀਗੜ੍ਹ ਦਾ ਪੰਜਾਬ ਚ ਰਹਿ ਕੀ ਗਿਆ ਜੇ ਅੱਜ ਵੀ ਦੇਖੀਏ ਤਾਂ ਚੰਡੀਗੜ੍ਹ ਦੇ ਵਿੱਚ ਪੰਜਾਬ ਦਾ ਪੰਜਾਬੀਆਂ ਦਾ ਪੰਜਾਬੀਅਤ ਦਾ ਕਿੰਨਾ ਕੁ ਬੋਲਬਾਲਾ ਕਿਤੇ 12-13% ਪੰਜਾਬੀ ਰਹੇਗੇ ਪੰਜਾਬੀ ਬੋਲੀ ਦਫਤਰਾਂ ਚੋਂ ਬੋਰਡਾਂ ਚ ਸਾਰੇ ਕਾਹੇ ਤੁਸੀਂ ਗਾਇਬ ਕਰਤੀ ਡੈਮੋਗ੍ਰਾਫੀ ਚੰਡੀਗੜ੍ਹ ਦੀ ਬਲਦ ਜਿੰਨੇ ਚੰਡੀਗੜ੍ਹ ਦੇ ਵਿੱਚ ਦਫਤਰ ਸੀਗੇ ਪੰਜਾਬ ਸਰਕਾਰ ਦੇ ਸਰਕਾਰੀ ਦਫਤਰ ਹੌਲੀ-ਹੌਲੀ ਕਾਂਗਰਸ ਸਰਕਾਰ ਵੇਲੇ ਬਾਦਲ ਸਰਕਾਰ ਵੇਲੇ ਤੇ ਹੁਣਾਂ ਵੋਕਰ ਵਾਲੇ ਵੇਲੇ ਉਹ ਹੌਲੀ ਹੌਲੀ ਜਿਹੜੇ ਦਫ਼ਤਰ ਸੀ ਸਰਕਾਰੀ ਉਹ ਸਾਰੇ ਮਹਾਲੀ ਲਿਆਂਦੇ ਥੋੜੇ-ਮੋٹے ਦਫ਼ਤਰ ਜੰਡੀਗੜ੍ਹ ਰਹਿ ਗਏ ਇਹ ਜਾਣਬੁੱਝ ਕੇ ਸੈਂਟਰ ਨਾਲ ਮਿਲ ਕੇ ਇਹ ਦਾਵਾ ਛੱਡਿਆ ਇਹਨਾਂ ਨੇ ਕਮਜ਼ੋਰ ਕੀਤਾ ਦਾਵਾ ਸਾਡੇ ਲੀਡਰਾਂ ਨੇ ਚੰਡੀਗੜ੍ਹ ਦੇ ਉੱਤੇ ਸੋ ਇਸ ਕਰਕੇ ਅੱਜ ਸਮਝਣ ਦੀ ਲੋੜ ਆ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਜਿਹੜੇ ਫੈਡਰਲ ਢਾਂਚੇ ਦੀ ਗੱਲ ਹੋ ਰਹੀ ਹੈ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਹੋ ਰਹੀ ਹੈ ਪੰਜਾਬ ਦੀ ਡੈਮੋਗ੍ਰਾਫੀ ਦੀ ਗੱਲ ਹੋ ਰਹੀ ਹੈ ਪੰਜਾਬ ਦੇ ਲੋਕ ਲਵਾਸਾਂ ਤੋਂ ਨਹੀਂ ਪਹਿਰਾਵਿਆਂ ਤੋਂ ਨਹੀਂ ਸਿੱਖ ਤੇ ਸਿੱਖੀ ਕਰਤਾਰ ਤੋਂ ਜਾਣੀ ਜਾਂਦੀ ਹੈ ਐਦਾ ਬੁੱਚੜ ਕੇ ਵੀ ਗੱਲ ਬੁੱਚੜਾ ਬਿਆੰਤਾ ਇਹ ਵੀ ਤਾਂ ਸਿੱਖਾਂ ਦੇ ਘਰੇ ਪੈਦਾ ਹੋਏ ਸੀ ਕਿੰਨੇ ਹੋਰ ਮਸੰਦ ਜਿਹੜੇ ਸਿੱਖਾਂ ਦੇ ਘਰੇ ਪੈਦਾ ਹੋਏ ਆ ਜਿਹਨਾਂ ਗਦਾਰੀਆਂ ਕੀਤੀਆਂ ਸ਼ੁਰੇਮਾਰੇ ਨੇ ਪੰਜਾਬ ਦੀ ਸਿੱਖਾਂ ਦੀ ਪਿੱਠ 'ਚ ਸੋਸ਼ ਕਰਕੇ ਦਰਿੰਦਾ ਜਿਹੜਾ ਉਹ ਕਿਸੇ ਵੀ ਜਾਤੀ ਦਾ ਕਿਸੇ ਵੀ ਕੰਮ 'ਚ ਹੋ ਸਕਦਾ ਦਰਿੰਦਾ ਦਰਿੰਦਾ ਹੀ ਹੁੰਦਾ ਉਹਦਾ ਕੋਈ ਦੀਨ ਉਹਦਾ ਇਮਾਨ ਕੋਈ ਧਰਮ ਨਹੀਂ ਹੁੰਦਾ ਕਿ ਦੁਸ਼ਮਣ ਤੁਹਾਡਾ ਤਾਕਤਵਾਰੀ ਨਹੀਂ ਹੈਗਾ ਚਲਾਕ ਬਹੁਤ ਹੈ ਮੀਸਣਾ ਚਲਾਕ ਹੈ ਸਾਮ-ਦਾਮ ਦੰਡ ਭੇਦ ਸਾਰੀਆਂ ਨੀਤੀਆਂ ਇਹਦੇ ਕੋਲੇ ਆ ਚਾਣਕਿਆ ਨੀਤੀ ਦਾ ਬੜਾ ਇਹ ਮਹਾਰਾ ਤੁਹਾਡਾ ਦੁਸ਼ਮਣ ਆ ਜਿਹੜਾ ਸੋ ਅਵੇਸਲੇ ਨਾ ਹੋ ਜਿਓ ਸੌਣ ਆ ਜਾਇਓ ਲੰਮੀਆਂ ਤਾਣ ਕੇ ਵੀ ਅਸੀਂ ਆ ਮੋਰਚਾ ਫਤਿਹ ਕਰ ਲਿਆ ਇਹ ਅਸਲ ਵਿੱਚ ਜੋ ਜੋ ਕੇ ਦੇਂਦੇ ਆ ਟੀਕੇ ਲਾ ਲਾ ਕੇ ਦੇਖਦੇ ਆ ਛੇੜਦੇ ਆ ਵੀ ਹਲੇ ਜਾਗਦੇ ਆ ਜਉਂਦੇ ਆ ਸੋਗੇ ਸੋ ਇਸ ਕਰਕੇ ਖਿਆਲ ਰੱਖਣਾ ਇਹ ਇੱਕ ਵਾਰੀ ਪਿੱਛੇ ਹਟੇ ਆ ਪਰ ਇਹਨਾਂ ਨੇ ਆਪਣਾ ਜਿਹੜਾ ਇਰਾਦਾ ਜਿਹੜਾ ਮਕਸਦ ਹੈ ਇਹਨਾਂ ਦਾ ਉਹ ਤੋਂ ਪਿੱਛੇ ਨਹੀਂ ਹਟੇ ਇਸ ਤਰਕੇ ਟਕੜੇ ਰਹੋ ਚਾਣਕਿਆ ਨੀਤੀ ਦੀ ਮੈਂ ਤੁਹਾਨੂੰ ਗੱਲ ਵੀ ਸੁਣਾਦਣਾ ਜਿਹੜੀ ਦੇ ਇਹ ਮਹਾਰ ਨੇ ਜਿਹੜੇ ਇਹਨਾਂ ਦੇ ਰਹੇ ਨੇ ਕਹਿੰਦੇ ਚਾਣਕਿਆ ਆਪਣੇ ਚੇਲਿਆਂ ਨਾਲ ਕਦੇ ਜਾ ਰਿਹਾ ਸੀਗਾ ਜੰਗਲ ਵੇਲੇ ਦੇ ਵਿਜਦੀ ਤੇ ਉਹਦੀ ਕੰਬਲੀ ਝਾੜੀ 'ਚ ਫਸ ਗਈ ਤੇ ਚਾਣਕੇ ਨੇ ਆਪਣੇ ਚੇਲਿਆਂ ਨੂੰ ਕਿਹਾ ਵੀ ਇਹ ਝਾੜੀ ਨੂੰ ਪਾਣੀ ਪਾ ਦਿਓ ਉਹਨਾਂ ਨੇ ਪਾਣੀ ਪਾਤਾ ਤੇ ਉਹਨੇ ਆਪਣੀ ਕੰਬਲੀ ਉੱਥੇ ਛੱਡੀ ਤੇ ਗਾਂ ਤੁਰ ਗਿਆ ਚੇਲੇ ਬੜੇ ਹੈਰਾਨ ਚੇਲਿਆਂ ਨੇ ਸਵਾਲ ਪੁੱਛਿਆ ਵੀ ਗੁਰੂ ਜੀ ਤੁਸੀਂ ਤਾਂ ਕੋਈ ਦੁਸ਼ਮਣ ਜਦੋਂ ਤੁਹਾਡੇ ਰਾਦਾ ਰੋੜਾ ਬਣਿਆ ਕੋਈ ਬਖਸ਼ਿਆ ਨਹੀਂ ਤੇ ਅੱਜ ਤੁਸੀਂ ਪਹਿਲੀ ਵਾਰੀ ਦੇਖਿਆ ਵੀ ਜਿਹੜੇ ਛੋੜੇ ਕੰਡੇ ਪੈਰਾ ਚਵੇ ਆ ਉਹਦੇ ਹੀ ਪਾਣੀ ਪਾ ਰਹੇ ਹਾਂ ਚਾਨਕਾ ਕੁਝ ਨਹੀਂ ਬੋਲਿਆ ਅੱਗੇ ਲੰਘ ਗਿਆ ਆਥ ਨੇ ਮੁੜਿਆ ਆਥ ਨੇ ਮੁੜਦੇ ਨੂੰ ਕੰਬਲੀ ਜਿਹੜੀ ਫਸੀ ਵੀ ਸੀਗੀ ਮਾਰਿਆ ਹਯੋਕਾ ਤੇ ਜੜ ਚੋਂ ਝਾੜੀ ਪੱਟਤੀ ਫਿਰ ਚੇਲੇ ਵੀ ਸਮਝ ਗਏ ਸੋ ਇਹ ਉਹ ਨਸਲਾ ਸਿਸ ਕਰਕੇ ਚਕੰਨੇ ਰਹੋ ਜਾਗਦੇ ਰਹੋ ਫਿਲਹਾਲ ਇਹ ਸਾਨੂੰ ਬਿਲਕੁਲ ਇਹ ਤੇ ਖੁਸ਼ ਹੋਣ ਦੀ ਲੋੜ ਹੈ ਕਿ ਇਹ ਬਹੁਤ ਵੱਡੀ ਜਿੱਤ ਆ ਦੂਜੀ ਗੱਲ ਜਿਹੜਾ ਇਹ ਨੋਟੀਫਿਕੇਸ਼ਨ ਇਹਨਾਂ ਨੇ ਜਾਰੀ ਕੀਤਾ ਸੀ ਚੰਡੀਗੜ੍ਹ ਵਾਲਾ ਜਿਹੜਾ 240 ਦੇ ਅਧੀਨ ਚੰਡੀਗੜ੍ਹ ਨੂੰ ਲਿਆ ਕੇ ਸਿੱਧਾ ਰਾਸ਼ਟਰਪਤੀ ਦਾ ਉੱਥੇ ਮਨ ਲਾਇਆ ਰੁਕ ਗਿਆ ਕੰਮ ਕਲੀ ਰਾਸ਼ਟਰਪਤੀ ਦਾ ਸੱਦਾ ਉਹਦੇ ਅਧੀਨ ਕਰਨ ਲੱਗੇ ਸੀਗੇ ਸੋ ਉਹਦੇ ਲਈ ਵੀ ਆਪਾਂ ਇਹ ਗੱਲ ਇੱਕ ਵਾਰੀ ਉਹਨਾਂ ਨੇ ਰੋਕ ਲਿਆ ਵੀ ਆਹ ਜਿਹੜਾ ਸੈਸ਼ਨ ਚੱਲ ਰਿਹਾ ਇਹਦੇ ਵਿੱਚ ਅਸੀਂ ਨਹੀਂ ਉਹ ਲੈ ਕੇ ਆਵਾਂਗੇ ਬਿੱਲ ਜਿਹੜਾ ਸੰਵਿਧਾਨਕ ਸੋਧ ਬਿੱਲ ਹੈ ਜਿਹੜਾ ਪਰ ਇਹ ਖਿਆਲ ਰੱਖਿਓ ਪਿੱਛੇ ਖਟੇ ਨੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਕਿਹਾ ਵੀ ਇਹਨਾਂ ਨੇ ਕੋਈ ਇਹ ਨਹੀਂ ਹੈਗਾ ਵੀ ਇਹ ਛਾਡੀ ਦਿੱਤਾ ਖਿਆਲ ਇਹ ਦੁਬਾਰੇ ਫੇਰ ਆਉਣਗੇ ਹੋਸਰ ਅਗਲੇ ਸੈਸ਼ਨ ਚ ਲਿਆ ਹਣ ਵੈਸੇ ਵੀ ਤਾਂ ਚੰਡੀਗੜ੍ਹ ਦਾ ਪੰਜਾਬ ਚ ਰਹਿ ਕੀ ਗਿਆ ਜੀ ਅੱਜ ਵੀ ਦੇਖੀਏ ਤਾਂ ਚੰਡੀਗੜ੍ਹ ਦੇ ਵਿੱਚ ਪੰਜਾਬ ਦਾ ਪੰਜਾਬੀਆਂ ਦਾ ਪੰਜਾਬੀਅਤ ਦਾ ਕਿੰਨਾ ਕੁ ਬੋਲਬਾਲਾ ਕਿਤੇ 12-13% ਪੰਜਾਬੀ ਰਹੇਗੇ ਪੰਜਾਬੀ ਬੋਲੀ ਦਫ਼ਤਰਾਂ ਚੋਂ ਬੋਰਡਾਂ ਚ ਸਾਰੇ ਕਾਹਦੇ ਤੋਂ ਗਾਇਬ ਕਰਤੀ ਡੈਮੋਗ੍ਰਾਫੀ ਚੰਡੀਗੜ੍ਹ ਦੀ ਬਦਲ ਦਿੱਤੀ ਇਹਨਾਂ ਨੇ। ਤੋਂ ਇਸ ਕਰਕੇ ਨਾ ਹੁਣ ਜਿਵੇਂ ਆਪਾਂ ਦੇਖ ਰਹੇ ਹਾਂ ਬੰਗਾਲ ਦੇ ਬਿਹਾਰ ਦੀਆਂ ਵੋਟਾਂ ਹੋਈਆਂ ਨੇ ਉਹਨਾਂ ਵੋਟਾਂ ਦੇ ਵਿੱਚ ਇਹਨਾਂ ਦੇ ਜਿਹੜੇ ਰਾਜ ਸਭਾ ਦੇ ਮੈਂਬਰ ਹੋਰ ਆਉਣੇ ਆ। ਲੋਕ ਸਭਾ 'ਚ ਹੀ ਹੈਗੇ ਆ। ਰਾਜ ਸਭਾ ਦੀ ਦੋਨਾਂ ਦੀ ਗਿਣਤੀ ਪੂਰੀ ਹੋ ਗਈ ਹੋ ਸਕਦਾ ਅਗਲੇ ਸੈਸ਼ਨ ਦੇ ਵਿੱਚ ਚੰਡੀਗੜ੍ਹ ਵਾਲਾ ਵੀ ਲੈ ਆਉਣ। ਤੇ ਤੁਹਾਨੂੰ ਮੈਂ ਗੱਲ ਹੋਰ ਦੱਸ ਦਿੰਦਾ ਇਹ ਗੱਲ ਖਿਆਲ ਰੱਖਿਓ ਅੱਜ ਮੇਰੀ ਗੱਲ ਇਹ ਲਿਖ ਲਿਓ। ਇੰਨਾ ਨੇ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਦਾ ਦਰਜਾ ਦੇਣਾ। ਤੋਂ ਇਹ ਵੱਖਰੀ ਸਟੇਟ ਚੰਡੀਗੜ੍ਹ ਨੂੰ ਬਣਾਉਣੀ ਹੈ ਇੱਕ ਸੂਬਾ ਬਣਾਉਣਾ ਹੈ ਪੂਰਨ ਤੌਰ ਦੇ ਉਤੇ ਦਿੱਲੀ ਦੀ ਤਰ੍ਹਾਂ ਉਹ ਇਕੱਲਾ ਚੰਡੀਗੜ੍ਹ ਨਹੀਂ ਉਹਦੇ ਨਾਲ ਫਿਰ ਪੰਜਾਬ ਦੇ ਇਲਾਕਿਆਂ ਨੂੰ ਪੰਜਾਬ ਦੇ ਆਲੇ-ਦਾਲੇ ਨੂੰ ਮਹਾਲੀ, ਜੀਰਕਪੁਰ, ਖਾੜੜ ਵਾਲੇ ਪਾਸਿਓਂ ਵੱਢ ਕੇ ਰੋਪੜ ਵਾਲੇ ਪਾਸਿਓਂ ਵੱਢ ਕੇ ਨਾਲ ਹਿੱਸਾ ਪੰਜਾਬ ਦਾ ਚੰਡੀਗੜ੍ਹ ਨਾਲ ਜੋੜ ਕੇ ਉਹਨੂੰ ਇੱਕ ਵੱਖਰੀ ਸਟੇਟ ਬਣਾ ਦੇਣਾ। ਇਹ ਕਰਨਗੇ ਫਰ ਇਹ ਜ਼ਿੰਮੇਵਾਰ ਕੌਣ ਹੈ ਹੁਣ ਆ ਯੂਨੀਵਰਸਿਟੀ ਦੀ ਗੱਲ ਵੀ ਕੀਤੀ ਮੈਂ ਉੱਥੇ ਉਹਦੇ ਬੋਲਿਆ ਵੀ ਜਿੱਦਾਂ ਯੂਨੀਵਰਸਿਟੀ ਚ ਇਕੱਠ ਸੀਗਾ 10 ਤਰੀਕ ਨੂੰ ਤਖਲੀਫ ਹੋਈ ਉੱਥੇ ਬਾਦਲਾਂ ਨੂੰ ਕਾਂਗਰਸੀਆਂ ਨੂੰ ਬੋਕਰਾਂ ਦਾ ਹੋਣੀ ਹੋਣੀ ਭਾਜਪੀ ਵਾਲਿਆਂ ਨੂੰ ਵੀ ਹੋਣੀ ਹੋਣੀ ਉਹਦੇ ਜ਼ਿੰਮੇਵਾਰ ਕੌਣ ਨੇ ਇਹਨਾਂ ਹਾਲਾਤਾਂ ਨੂੰ ਕੌਣ ਹੈ ਉੱਥੇ ਮੈਂ ਅੱਗੇ ਵੀ ਜ਼ਿਕਰ ਕੀਤਾ ਸੀ ਵੀ 2008 ਦੇ ਵਿੱਚ ਬਾਦਲ ਸਰਕਾਰ ਦੇ ਵੇਲੇ ਯੂਨੀਵਰਸਿਟੀ ਨੂੰ ਕੇਂਦਰੀ ਯੂਨੀਵਰਸਿਟੀ ਬਣਾਉਣ ਲਈ ਚਿੱਠੀ ਲਿਖੀ ਗਈ ਆ ਇਹਨਾਂ ਦੇ ਕਰਤੂਤਾਂ ਨੇ ਚੰਡੀਗੜ੍ਹ ਆਪਾਂ ਕਹਿੰਦੇ ਚੰਡੀਗੜ੍ਹ ਤੋਂ ਹਮੇਸ਼ਾ ਲੜਾਈ ਲੜੀਆਂ ਖਿੜਿਆ ਫੁੱਲ ਗਲਾਬ ਦਾ ਸੁਹਾ ਫੁੱਲ ਗਲਾਬ ਦਾ ਚੰਡੀਗੜ੍ਹ ਪੰਜਾਬ ਦਾ ਤਾਂ ਚੰਡੀਗੜ੍ਹ ਤੋਂ ਦਾਵਾ ਕਿਵੇਂ ਛੱਡਿਆ ਪਵਨ ਬਾਂਸਲ ਆਰਗੇ ਇਹਨਾਂ ਦੇ ਲੀਡਰ ਰਹੇ ਨੇ ਕਾਂਗਰਸ ਦੇ ਤਵਾੜੀ ਆਰਗੇ ਲੀਡਰ ਰਹੇ ਨੇ ਕਾਂਗਰਸ ਦੇ ਇਹ ਵਕਾਲਤ ਕਰਦੇ ਰਹੇ ਆ ਵੀ ਚੰਡੀਗੜ੍ਹ ਨੂੰ ਸਟੇਟ ਨੂੰ ਵੱਖਰੀ ਸਟੇਟ ਬਣਾਉਣਾ ਚਾਹੀਦਾ ਹੈ ਇਹ ਤਾਂ ਕਾਂਗਰਸ ਦੇ ਲੀਡਰ ਹੈ ਕੀ ਕਾਂਗਰਸੀ ਇਹ ਤੇ ਜਵਾਬ ਦੇਣਗੇ ਛੋਟੇ ਯਾਦ ਹੋਣਾ ਇੱਕ ਵਾਰੀ ਸਰਕਾਰ ਸੀ ਬਾਦਲ ਦੀ ਤੇ ਸੁਖਵੀਰ ਬਾਦਲ ਦਾ ਬਿਆਨ ਆਇਆ ਸੀ ਵੀ ਅਸੀਂ ਨਵਾਂ ਚੰਡੀਗੜ੍ਹ ਬਣਾ ਰਹੇ ਹਾਂ ਜਿਹੜੇ ਚੰਡੀਗੜ੍ਹ ਉਹ ਦਾਵਾ ਛੱਡ ਰਹੇ ਆ ਹੌਲੀ-ਹੌਲੀ ਤੁਸੀਂ ਇੱਕ ਹੋਰ ਗੱਲ ਦੇਖੋ ਜਿੰਨੇ ਚੰਡੀਗੜ੍ਹ ਦੇ ਵਿੱਚ ਦਫ਼ਤਰ ਸੀਗੇ ਪੰਜਾਬ ਸਰਕਾਰ ਦੇ ਸਰਕਾਰੀ ਦਫ਼ਤਰ ਹੌਲੀ-ਹੌਲੀ ਕਾਂਗਰਸ ਸਰਕਾਰ ਵੇਲੇ ਬਾਦਲ ਸਰਕਾਰ ਵੇਲੇ ਤੇ ਹੁਣ ਆ ਵੋਕਰ ਵਾਲਿਆਂ ਵੇਲੇ ਉਹ ਹੌਲੀ-ਹੌਲੀ ਜਿਹੜੇ ਦਫ਼ਤਰ ਸੀ ਸਰਕਾਰੀ ਉਹ ਸਾਰੇ ਮਹਾਲੀ ਲਿਆਂਦੇ ਥੋੜੇ-ਮੋਟੇ ਦਫ਼ਤਰ ਹੀ ਚੰਡੀਗੜ੍ਹ ਰਹਿ ਗਏ ਇਹ ਜਾਣ ਬੁੱਝ ਕੇ ਸੈਂਟਰ ਨਾਲ ਮਿਲ ਕੇ ਇਹ ਦਾਵਾ ਛੱਡਿਆ ਹੈ ਇਹਨਾਂ ਨੇ ਕਮਜ਼ੋਰ ਕੀਤਾ ਦਾਵਾ ਸਾਡੇ ਲੀਡਰਾਂ ਨੇ ਚੰਡੀਗੜ੍ਹ ਦੇ ਉੱਤੇ ਸੋ ਇਸ ਕਰਕੇ ਅੱਜ ਸਮਝਣ ਦੀ ਲੋੜ ਹੈ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਜਿਹੜੇ ਫੈਡਰਲ ਢਾਂਚੇ ਦੀ ਗੱਲ ਹੋ ਰਹੀ ਹੈ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਹੋ ਰਹੀ ਹੈ ਪੰਜਾਬ ਦੀ ਡੈਮੋਗ੍ਰਾਫੀ ਦੀ ਗੱਲ ਹੋ ਰਹੀ ਹੈ ਪੰਜਾਬ ਦੇ ਲੋਕੋ ਸਮਝੋ ਜਲੰਧਰ ਦੇ ਵਿੱਚ ਘਟਨਾ ਵਾਪਰੀ ਆ ਇੱਕ 13 ਸਾਲ ਦੀ ਬੱਚੀ ਦੇ ਨਾਲ ਇੱਕ ਦਰਿੰਦੇ ਵੱਲੋਂ ਦਰਿੰਦਗੀ ਦੇ ਨਾਲ ਉਸ ਬੱਚੀ ਦਾ ਬਲਾਤਕਾਰ ਕਰਕੇ ਉਹਨੂੰ ਮਾਰ ਦਿੱਤਾ ਗਿਆ। ਅਸੀਂ ਕਹਿੰਦੇ ਅਸੀਂ ਕਿ ਕੋਈ ਬੰਦਾ ਕਹਿੰਦਾ ਜਿਹਦੇ ਅੰਦਰ ਦਿਲ ਹੈ ਕਿ ਉਹ ਜਿਹੇ ਬੰਦੇ ਨੂੰ ਨਾਲ ਦੀ ਨਾਲ ਗੋਲੀ ਮਾਰ ਦੇਣੀ ਚਾਹੀਦੀ ਆ। ਜਿਉਂਦੇ ਨੂੰ ਅੱਗੇ ਸਾਰ ਦੇਣਾ ਚਾਹੀਦਾ। ਕੋਈ ਬੰਦੇ ਬਖਸ਼ੇ ਨਹੀਂ ਜਾਣੇ ਚਾਹੀਦੇ। ਪਰ ਉਹਦੇ ਉੱਤੇ ਬੜੀਆਂ ਹੁਣ ਇਹ ਕਈ ਬੰਦੇ ਜਿਹੜੇ ਖੌਤੀ ਬੈਠੇ ਆ ਉਹਦੇ ਤੇ ਵੀ ਇੱਕੰਤੂ ਪਰੰਤੂ ਕਰ ਰਹੇ ਨੇ। ਵੀ ਦੇਖੋ ਜਦੋਂ ਪ੍ਰਵਾਸੀ ਨੇ ਇੱਕ ਹਿਸ਼ਾਰਪੁਰ ਦੇ ਵਿੱਚ ਘਟਨਾ ਵਾਪਰੀ ਸੀਗੀ ਤਾਂ ਉਦੋਂ ਲੱਖੇ ਵਰਗੇ ਉਥੇ ਪਹੁੰਚ ਗਏ ਸੀ ਰੌਲਾ ਪਾਉਂਦੇ ਸੀ ਪ੍ਰਵਾਸੀਆਂ ਦੇ ਖਿਲਾਫ ਜਦੋਂ ਇੱਕ ਬੱਚੇ ਨਾਲ ਦਰਿੰਦਗੀ ਨਾਲ ਬੱਚਾ ਹਿਸ਼ਾਰਪੁਰ ਦੇ ਵਿੱਚ 5 ਸਾਲ ਦਾ ਬੱਚਾ ਦਰਿੰਦਗੀ ਦੇ ਨਾਲ ਬੱਚੇ ਨਾਲ ਕੁਕਰਮ ਕਰਕੇ ਉਹਦੇ ਗੁਪਤੰਗਾਂ 'ਤੇ ਡਾਂਗਾ ਪਾ ਕੇ ਉਹਨੂੰ ਮਾਰ ਕੇ ਮੌਤੇ ਘਾੜ ਤਾਰਿਆ ਗਿਆ ਸੀ ਉਸ ਬੱਚੇ ਨੂੰ ਵੀ ਉਦੋਂ ਇਹ ਬੜਾ ਬੋਲੇ ਸੀ ਹੁਣ ਨਹੀਂ ਬੋਲੇ ਜੀ ਵੀ ਹੁਣ ਪਤਾ ਨਹੀਂ ਇਹ ਕੋਈ ਸਿੱਖ ਹੈ ਮੈਂ ਤਾਂ ਪਰਿਵਾਰ ਦਾ ਅੱਜ ਕੋਈ ਬਿਆਨ ਵੀ ਆਇਆ ਵੀ ਇਹ ਸਿੱਖ ਵੀ ਨਹੀਂ ਹੈਗਾ ਚਲੋ ਸਿੱਖ ਵੀ ਹੋਵੇ ਨਾਲੇ ਸਿੱਖ ਲਵਾਸਾਂ ਤੋਂ ਨਹੀਂ ਪਹਿਰਾਵਿਆਂ ਤੋਂ ਨਹੀਂ ਸਿੱਖ ਤੇ ਸਿੱਖੀ ਕਰਤਾਰ ਤੋਂ ਜਾਣੀ ਜਾਂਦੀ ਹੈ ਇਹਦਾ ਬੁੱਚੜ ਕੇ ਵੀ ਗੱਲ ਬੁੱਚੜਾ ਬਿਆੰਤਾ ਇਹ ਵੀ ਤਾਂ ਸਿੱਖਾਂ ਦੇ ਘਰੇ ਪੈਦਾ ਹੋਏ ਸੀ ਕਿੰਨੇ ਹੋਰ ਮਸੰਦ ਜਿਹੜੇ ਸਿੱਖਾਂ ਦੇ ਘਰੇ ਪੈਦਾ ਹੋਏ ਆ ਜਿਹਨਾਂ ਗਦਾਰੀਆਂ ਕੀਤੀਆਂ ਸ਼ੁਰੇਮਾਰੇ ਨੇ ਪੰਜਾਬ ਦੀ ਸਿੱਖਾਂ ਦੀ ਪਿੱਠ 'ਚ ਸੁਸਕਰ ਕੇ ਦਰਿੰਦਾ ਜਿਹੜਾ ਉਹ ਕਿਸੇ ਵੀ ਜਾਤੀ ਦਾ ਕਿਸੇ ਵੀ ਕੰਮ ਚ ਹੋ ਸਕਦਾ ਦਰੰਦਾ ਦਰੰਦਾ ਹੀ ਹੁੰਦਾ ਉਹਦਾ ਕੋਈ دین ਉਹਦਾ ਇਮਾਨ ਕੋਈ ਧਰਮ ਨਹੀਂ ਹੁੰਦਾ ਸੋ ਦੂਜੀ ਗੱਲ ਜਿਹੜੀ ਅਸੀਂ ਕਰਦੇ ਆ ਨਾ ਅਸੀਂ ਅੱਜ ਵੀ ਉਸੇ ਗੱਲ ਤੇ ਖੜੇ ਹਾਂ ਤੇ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਪੰਜਾਬ ਦੇ ਲੋਕੋ ਤੁਹਾਨੂੰ ਬਾਰ ਬਾਰ ਅਸੀਂ ਅਪੀਲ ਕਰ ਰਹੇ ਹਾਂ ਵੀ ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਦੀ ਗੱਲ ਆ ਪੰਜਾਬ ਦੇ ਡੋਮਿਸਾਈਲ ਦੀ ਗੱਲ ਆ ਪੰਜਾਬ ਦੇ ਬੋਨਫਾਈਡ ਦੀ ਗੱਲ ਆ ਇਹ ਤੇ ਸਾਨੂੰ ਲੜਨਾ ਪੈਣਾ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ ਬਾਹਰਲੇ ਬੰਦੇ ਤੇ ਜ਼ਮੀਨਾਂ ਨਾਲ ਲੈਣੇ ਕਾਨੂੰਨ ਬਣਨੇ ਚਾਹੀਦੇ ਗੱਲ ਇਹਦੀ ਹੋ ਰਹੀ ਆ ਗੱਲ ਇਹ ਨਹੀਂ ਹੋ ਰਹੀ ਜਾਂ ਪ੍ਰਵਾਸੀ ਕਿਉਂ ਆਉਂਦੇ ਆ ਕੰਮ ਕਿਉਂ ਕਰਦੇ ਆ ਜਾਂ ਪ੍ਰਵਾਸੀਆਂ ਪ੍ਰਤੀ ਸਹਾਰਾ ਦਾ ਜਿਹੜਾ ਹੋਰ ਆ ਆਪਣੇ ਆਪਰ ਦੀ ਨਜ਼ਰੀਆ ਹੋਰ ਹੈ ਦਰਿੰਦੇ ਪ੍ਰਤੀ ਨਜ਼ਰੀਆ ਸਾਡਾ ਇੱਕੋ ਹੀ ਆ ਉਹ ਪੰਜਾਬ ਦਾ ਉਹ ਕਿਤੋਂ ਦਾ ਹੀ ਆ ਜੋ ਪੰਜਾਬੀ ਹੈ ਉਹ ਸਿੱਖ ਹੈ ਜਾਂ ਕੋਈ ਹੋਰ ਹੈ ਮਸਲਾ ਇਹ ਨਹੀਂ ਹੈ ਕਿ ਅਸੀਂ ਕੋਈ ਆਪਦਿਆਂ ਨੂੰ ਅਸੀਂ ਚਾਹੇ ਸਾਡੇ ਜੋ ਮਰਜ਼ੀ ਕਰਨ ਜੇ ਸਾਡਾ ਕੋਈ ਸਿੱਖੀ ਦੇ ਵਿੱਚੋਂ ਵੀ ਕੋਈ ਪੰਜਾਬੀ ਵੀ ਬੰਦਾ ਦਰਿੰਦਗੀ ਕਰਦਾ ਕਾਣ ਕਰਦਾ ਸਾਡਾ ਕੋਈ ਨਿਡਰ ਨਹੀਂ ਲੱਗਦਾ ਨਾ ਸੀ ਉਹਦੀ ਕਦੇ ਵਕਾਲਤ ਕੀਤੀ ਐ ਨਾ ਕਦੇ ਕਰਨੀ ਐ ਮਸਲਾ ਜਿਹਦਾ ਅਸੀਂ ਬਾਰ ਬਾਰ ਠਾਰਿਆ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੱਤੀ ਐ ਅੱਜ ਚੰਡੀਗੜ੍ਹ ਦੇ ਵਿੱਚ ਜੇ ਵੋਟਾਂ ਪਵਾ ਲਈਆਂ ਜਾਣ ਵੀ ਕੀ ਚੰਡੀਗੜ੍ਹ ਪੰਜਾਬ ਨੂੰ ਜਾਣਾ ਚਾਹੀਦਾ ਪੰਜਾਬ ਨੂੰ ਮਿਲਣਾ ਚਾਹੀਦਾ ਕਿ ਨਹੀਂ ਮਿਲਣਾ ਚਾਹੀਦਾ ਜਦੋਂ ਉੱਥੇ ਪੰਜਾਬੀ ਹੈ ਨਹੀਂ ਉਹਦੀ ਡੈਮੋਗ੍ਰਾਫੀ ਬਦਲ ਗਈ 60 ਮੰਗਰ 15 ਪੰਜਾਬੀ ਨੇ 12 ਪੰਜਾਬੀ ਨੇ ਤਾਂ ਚੰਡੀ ਪੰਜਾਬ ਦੇ ਅੱਖ ਚੰਡੀਗੜ੍ਹ ਦੇ ਅੱਖ ਚ ਵੋਟ ਕਿਨੇ ਪਾਉਣੀਆਂ ਮੈਨੂੰ ਦੱਸੋ ਜੇ ਪਹਿਣ ਗਿਆ ਵੀ 12 ਵੋਟਾਂ ਪਹਿਣ ਗਿਆ 13 ਵੋਟਾਂ ਵੀ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ 85 88 ਵੋਟਾਂ ਪਹਿਣੀਆਂ ਉਹਦੇ ਉਲਟ ਇਹ ਹੁੰਦੀ ਹੈ ਕਹਾਣੀ ਉਹੀ ਕੁਛ ਨਾ ਮਹਾਲੀ ਚ ਹੋ ਗਿਆ ਅਖਾੜ ਨਜੀਰਖਪੁਰ ਲੁਧਿਆਣੇ ਹੋ ਰਿਹਾ ਇਹੀ ਮਸਲੇ ਜਦੋਂ ਸਾਡੀ ਗਿਣਤੀ ਘਟ ਗਈ ਪੰਜਾਬ ਦੇ ਵਿੱਚ ਡੈਮੋਗ੍ਰਾਫੀ ਬਦਲ ਗਈ ਜਿਹੜੀ ਭੂਗੋਲਕ ਸਥਿਤੀ ਆ ਪੰਜਾਬ ਦੀ ਬਦਲ ਗਈ ਉਦੋਂ ਤੇ ਸੋਚਿਓ ਵੀ ਉਦੋਂ ਇੱਥੇ ਗੱਲ ਆ ਗਈ ਕੋਈ ਵੋਟਾਂ ਦੀ ਵੀ ਪੰਜਾਬ ਦਾ ਨਾਂ ਪੰਜਾਬ ਰਹਿਣਾ ਚਾਹੀਦਾ ਕੋ ਹੋਰ ਬਣਾ ਦਈਏ ਜਦੋਂ ਬਹੁ ਗਣਤੀ ਨੇ ਕਹਿੰਦਾ ਵੀ ਪੰਜਾਬ ਦਾ ਨਾਂ ਹੀ ਬਦਲ ਦਿਓ ਪਰ ਸੋਡੀ ਸੁਣਨੀ ਕਿਨੇ ਆ ਸਵਾਲ ਇਹ ਆਸੀਂ ਸਾਡੀ ਕੋਈ ਕਿਸੇ ਨਾ ਫਿਰਕਾ ਪਰਸਤੀ ਨਹੀਂ ਆ ਕੋਈ ਨਫਰਤ ਨਹੀਂ ਆ ਨਾ ਸੀ ਕਹਿੰਨਾ ਵੀ ਕੋਈ ਇੱਥੇ ਬੰਦਾ ਕੰਮ ਕਰਨ ਨਾ ਆਵੇ ਆਉਣ ਜੀ ਸਦਕੇ ਆਉਣ ਸਾਡੇ ਬੰਦੇ ਵੀ ਜਾਂਦੇ ਆ ਕੋਈ ਮਨਾਹੀ ਨਹੀਂ ਕੋਈ ਨਫ਼ਰਤ ਨਹੀਂ ਕਿਸੇ ਇਨਸਾਨੀਅਤ ਨੂੰ ਸਾਡੇ ਗੁਰੂਆਂ ਨੇ ਤਾਂ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ ਮਨੁੱਖਤਾ ਦੇ ਭਲੇ ਦੀ ਗੱਲ ਕੀਤੀ ਆ ਸਾਡੇ ਵੀ ਸਿਧਾਂਤ ਸਾਡੀ ਵੀ ਸੋਚ ਹੋਈ ਹੈ ਵੀ ਸਾਡੀ ਕਿਸੇ ਨਾਲ ਕੋਈ ਵੈਰ ਕੋਈ ਵਿਰੋਧਤਾ ਨਹੀਂ ਸਾਡਾ ਰੌਲਾ ਸਿਰਫ ਇਹੀ ਗੱਲ ਤੇ ਆ ਵੀ ਜੇ ਅੱਜ ਬਾਕੀ ਸੂਬਿਆਂ ਦੇ ਵਿੱਚ ਜਾ ਰਿਹਾ ਮੱਛਲ ਤੋਂ ਲੈ ਕੇ ਉਤਰਾਖੰਡ ਤੋਂ ਲੈ ਕੇ ਗੁਜਰਾਤ ਤੋਂ ਲੈ ਕੇ ਮਨੀਪੁਰ ਮੰਗਾਲਿਆ ਆਸਾਮ ਸਿੱਕਮ ਗੁਜਰਾਤ ਰਾਜਸਥਾਨ ਤੋਂ ਲੈ ਕੇ ਜੀ ਉਹਨਾਂ ਸੂਬਿਆਂ ਦੇ ਵਿੱਚ ਕਾਨੂੰਨ ਹੈਗੇ ਆ ਉੱਥੋਂ ਦੀ ਜ਼ਮੀਨ ਲੈਣ ਲਈ ਉੱਥੋਂ ਦੀਆਂ ਨੌਕਰੀਆਂ ਲੈਣ ਲਈ ਉੱਥੇ ਵੋਟ ਬਣਾਉਣ ਲਈ ਸ਼ਰਤਾਂ ਪੂਰੀਆਂ ਕੀਤੀਆਂ ਜਾਂਦਾ ਪੰਜਾਬ ਦੇ ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣ ਰਹੇ ਭਾਈ ਸਾਡੀ ਲੜਾਈ ਇਹ ਆ ਨਾ ਕਿ ਸਾਡੀ ਕਿਸੇ ਨਾਲ ਕੋਈ ਨਫ਼ਰਤ ਆ ਇਸੇ ਗੱਲ ਤੇ ਮੈਂ ਪੰਜਾਬ ਦੇ ਲੋਕੋ ਤੁਹਾਨੂੰ ਕਹਿਣਾ ਚਾਹਣਾ ਕਿ ਬਹੁਤ ਬੱਡੀ ਜਿੱਤ ਆਪਾਂ ਕਹਿ ਸਕਦੇ ਆ ਪਰ ਇਸ ਲਈ ਨਾ ਹੋ ਜਾਓ ਸੌ ਨਾ ਜਾਓ ਲੰਮੀਆਂ ਤਾਣ ਕੇ ਨਾ ਪੈ ਜਾਓ ਕੰਨਾ ਦੀ ਰੂਹ ਦੇ ਕੇ ਚਪਕ ਸੌਜੋ ਆ ਦੇਖੋ ਕਿਸਾਨੀ ਮੋਰਚਾ ਆਪਾਂ 220 ਦੇ ਵਿੱਚ ਜਿੱਤ ਕੇ ਆਏ ਇੱਕ ਵਾਰੀ ਪਿੱਛੇ ਹਟੇ ਹੁਣ ਉਹ ਨਵਾਂ ਜਿਹੜਾ ਆ ਲੈ ਕੇ ਆ ਗਏ ਬਿਲੀ 100 ਡੈਕਟ ਲੈ ਕੇ ਆ ਗਏ ਇਹ ਵੀ ਛੋਡੇ ਤੇ ਬਹੁਤ ਵੱਡਾ ਹਮਲਾ ਇਹਦੀ ਇਹਦੀ ਲੜਾਈ ਵੀ ਲੜਨ ਦੀ ਤਿਆਰ ਰਹੇ ਹਾਂ ਹਮਲੇ ਛੋਡੇ ਤੇ ਮੈਂ ਬੜੇ ਬਾਰੀ ਕਿਹਾ ਤੇਜ਼ ਹੋ ਰਹੇ ਨੇ ਹੋਣੇ ਨੇ ਬਹੁਤ ਹੋਣੇ ਆ ਛੋਡੇ ਹੋਣ ਤੇ ਹਮਲਾ ਅਸਲ ਛੋਟੀ ਹੋਂਦ ਰੱਖਦੀ ਆ ਅਗਲਿਆਂ ਨੂੰ ਇਹੋ ਸਮਝਣ ਦੀ ਕੋਸ਼ਿਸ਼ ਕਰੋ ਸੋ ਇਸ ਲਈ ਸਾਡੇ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਸਾਡੀ ਲੜਾਈ ਮੁੱਦਿਆਂ ਤੇ ਕੇਂਦਰਿਤ ਕਰੋ ਸਾਡੀ ਲੜਾਈ ਧੜਿਆਂ 'ਚ ਨਾ ਫਸੋ ਪਾਰਟੀਆਂ 'ਚ ਨਾ ਫਸੋ ਇਹ ਸਾਰੇ ਮੈਂ ਕਹਿੰਨਾ ਸਾਰੇ ਇੱਕੋ ਤੱਕੜੀ ਦੇ ਚੱਟੇ ਬੱਟੇ ਆ ਚਾਹੇ ਉਹ ਕਾਂਗਰਸੀ ਆ ਚਾਹੇ ਬਾਦਲ ਆ ਚਾਹੇ ਕੋਈ ਬੌਕਰ ਆ ਚਾਹੇ ਕੋਈ ਭਾਜਪਾ ਆ ਘੱਟ ਕਿਸੇ ਨੇ ਨਹੀਂ ਭਰਾਵੋ ਗੁਜ਼ਾਰੀ ਇਹਨਾਂ ਦਾ ਇਤਿਹਾਸ ਚੱਕ ਕੇ ਦੇਖ ਲੋ ਸਭ ਨੇ ਪਿੱਠ ਛੁਰੇ ਮਾਰਿਆ ਹੋ ਸਕਦਾ ਹੁਣ ਇਹ ਬੀਜੇਪੀ ਦੇ ਕਾਲੀਆਂ ਦਾ ਸੰਯੋਗਤਾ ਹੋ ਜੇ ਬਾਦਲਾਂ ਦਾ ਇਹ ਤਾਂ ਇਹ ਵੀ ਸੰਭਵ ਹੈ ਗੱਲ ਸੁਣਨ ਚਾਰੀਆਂ ਗੱਲਾਂ ਵੀ ਹੋਏ ਹੀ ਪਿਆ ਹੋ ਸਕਦਾ ਇਹ ਆ ਜਿਹੜੇ ਕਰ ਰਹੇ ਹੈ ਨਾ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਫਿਰ ਪਿੱਛੇ ਟਕ ਗਏ ਸੈਨਟ ਚੋਣਾਂ ਦਾ ਭੰਗ ਕਰਤੀ ਸੈਨਟ ਫਿਰ ਪਿੱਛੇ ਟਕ ਗਏ ਇਹ ਹੋ ਸਕਦਾ ਵੀ ਇਹ ਕੋਈ ਜੋ ਰ ਰਹੇ ਨੇ ਮਾਹੌਲ ਬਣਾ ਰਹੇ ਨੇ ਸੋ ਇਸ ਕਰਕੇ ਇਹ ਗੱਲ ਸਾਨੂੰ ਸਮਝਣ ਦੀ ਲੋੜ ਹੈ ਵੀ ਇਹ ਪਿੱਛੇ ਪੁੱਛੇ ਨਹੀਂ ਹਟ ਰਹੇ ਹੈਗੇ ਕਿ ਤੱਕ ਵਾਰੀ ਸਾਨੂੰ ਦੇਖਿਆ ਇਹਨਾਂ ਨੇ ਤੇ ਜੇ ਅਸੀਂ ਇਕੱਠੇ ਰਵਾਂਗੇ ਸੋਚ ਨੂੰ ਇਹ ਲੈ ਕੇ ਚੱਲਾਂਗੇ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਬੰਦੇ ਚੁਣੀਏ ਜਾਂ ਉਹ ਧਰਾਂ ਚੁਣੀਏ ਜਾਂ ਉਹਨਾਂ ਬੰਦਿਆਂ ਨਾਲ ਖੜਗੇ ਜਿਹੜੇ ਪੰਜਾਬ ਦੀ ਗੱਲ ਕਰਨ ਤੇ ਅਸੀਂ ਜ਼ਿੰਮੇਵਾਰੀ ਤੈਅ ਕਰਗੇ ਇਹਨਾਂ ਸਿਆਸੀ ਪਾਰਟੀਆਂ ਦੀ ਇਹਨਾਂ ਸਿਆਸੀ ਬੰਦਿਆਂ ਦੀ ਵੀ ਜਿਹੜੇ ਬੰਦੇ ਜਿਹੜੀ ਪਾਰਟੀ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਵਾਅਦਾ ਕਰਦੀ ਹੈ ਕਿ ਅਸੀਂ ਇਹ ਕਾਨੂੰਨ ਲੈ ਕੇ ਆਵਾਂਗੇ ਕਿ ਕੋਈ ਬਾਹਰਲਾ ਗੈਰ ਪੰਜਾਬੀ ਬੰਦਾ ਪੰਜਾਬ ਜ਼ਮੀਨ ਨਹੀਂ ਲੈ ਸਕਦਾ ਪੰਜਾਬ ਦੇ ਵਿੱਚ ਬਾਹਰਲਾ ਬੰਦਾ ਪੰਜਾਬ ਨੂੰ ਡੋਮਿਸਾਈਲ ਤੋਂ ਬਿਨਾਂ ਨੌਕਰੀ ਨਹੀਂ ਲੈ ਸਕਦਾ ਪੰਜਾਬ ਦੇ ਵਿੱਚ ਕੋਈ ਬੋਰਡ ਬਣਾਉਣੀ ਹੈ ਜਿਵੇਂ ਦੂਜੇ ਸੂਬਿਆਂ ਵਿੱਚ ਸ਼ਰਤਾਂ ਰੱਖੀਆਂ ਹੋਈਆਂ ਨੇ ਉਵੇਂ ਸ਼ਰਤਾਂ ਪੂਰੀਆਂ ਕਰਕੇ ਹੀ ਬੋਟ ਬਣੂਗੀ ਇਹ ਜ਼ਰੂਰੀ ਆ ਜਿਹੜਾ ਬੰਦਾ ਇਹ ਜਿਹੜੀ ਪਾਰਟੀ ਜਿਹੜੀ ਧੇਰੇ ਗੱਲ ਕਰੂਗੀ ਜਿਹੜੀ ਧੇਰੇ ਫੈਡਰਲ ਢਾਂਚੇ ਦੀ ਗੱਲ ਕਰੂਗੀ ਰਾਜਾਂ ਦੇ ਵੱਧ ਅਧਿਕਾਰਾਂ ਲਈ ਲੜਨ ਦੀ ਗੱਲ ਕਰੂਗੀ ਕਿਉਂਕਿ بڑا ਮਸਲਾ ਹਲੇ ਸਾਡੇ ਡੈਮ BBMB ਇਹ ਵੀ ਸਾਡੇ ਜਣਾਂਾਂ ਦੀ ਲੜਾਈਆਂ ਹੈ ਲੜਨ ਵਾਲੀਆਂ ਆਪਣੀਆਂ ਪੂਰਨ ਤੌਰ ਤੇ ਚੰਡੀਗੜ੍ਹ ਪੰਜਾਬ ਨੂੰ ਕਿਵੇਂ ਦਬਾਉਣਾ ਹੈ ਇਹ ਵੀ ਲੜਾਈ ਹੈ ਬਹੁਤ ਵੱਡੀ ਲੜਨ ਵਾਲੀ ਪਈ ਆ ਸੋ ਇਸ ਲਈ ਸਾਨੂੰ ਉਹੋ ਜਿਹੇ ਬੰਦੇ ਨਾਲ ਸਾਥ ਦੇਣ ਦੀ ਲੋੜ ਹੈ ਪੰਜਾਬ ਦੇ ਲੋਕੋ ਅੱਗੇ ਨਾਲ ਤੁਸੀਂ ਬਹੁਤ ਜ਼ਿਆਦਾ ਜਾਗੇ ਵੀ ਹੋਏ ਆ ਤੁਹਾਡਾ ਧੰਨਵਾਦ ਬਹੁਤ ਵੱਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ 10 ਤਰੀਕ ਨੂੰ ਬਹੁਤ ਵੱਡਾ ਇਕੱਠ ਕੀਤਾ ਤੇ ਇੱਕ ਸੁਨੇਹਾ ਦਿੱਤਾ ਦਿੱਲੀ ਸਰਕਾਰ ਨੂੰ ਇਹ ਨਾ ਸੌਖਾ ਨਹੀਂ ਹੈਗਾ ਪੰਜਾਬ ਵਾਲੇ ਜਾਗਦਾ ਹੈ ਪੰਜਾਬ ਵਾਲੇ ਜਾਉਂਦਾ ਹੈ ਬਸ ਐਂ ਜਮੀਰਾਂ ਨੂੰ ਜਗਾ ਕੇ ਰੱਖਣਾ ਐਂ ਇਕੱਠੇ ਹੋ ਕੇ ਤੇ ਜ਼ਰੂਰ ਮੈਂ ਫੇਰ ਕਹਣਾ ਸਾਨੂੰ ਅੱਜ ਆਪਣੇ ਆਪ ਨੂੰ ਸਵਾਲ ਕਰਨ ਦੀ ਲੋੜ ਹੈ ਕਿ ਅਸੀਂ ਕਿੱਥੇ ਖੜੇ ਆ ਤੇ ਕੀ ਸਾਡੇ ਕਾ ਹੱਕ ਨੇ ਕੀ ਸਾਡੇ ਅਧਿਕਾਰ ਨੇ ਤੇ ਇਹਨਾਂ ਲੀਡਰਾਂ ਨੂੰ ਘੇਰ ਕੇ ਚਾਹੇ ਬੋਕਰ ਵਾਲੇ ਆ ਚਾਹੇ ਭਾਜਪਾ ਵਾਲੇ ਚਾਹੇ ਕਾਂਗਰਸ ਵਾਲੇ ਚਾਹੇ ਜਿਹੜੇ ਵੀ ਆ ਦੇ ਬਾਦਲੇ ਤੁਸੀਂ ਹੁਣ ਤੱਕ ਭਾਈ ਕੀ ਕੀਤਾ ਇਹ ਸਾਡੇ ਸਵਾਲ ਬਣਦੇ ਆ ਆ ਹਣ ਥੋੜਾ ਭਵੰਤ ਸਿਓ ਕਿ ਇਹ ਤੁਸੀਂ ਦੇਖ ਲਓ ਵੀ ਆ ਸਾਰੀਆਂ ਛੋਡੀਆਂ ਜਿੰਨੀਆਂ ਜ਼ਮੀਨਾਂ ਨੇ ਉਹ ਸਾਰੀਆਂ ਹੁਣ ਵੇਚਣ ਤੇ ਲੱਗੇ ਹੋਏ ਆ ਨਿਸ਼ਾਨਦੇਹੀ ਹੋ ਚੁੱਕੀ ਹੈ ਜਿੰਨੇ ਛੋਡੇ ਪਬਲਿਕ ਸੈਕਟਰ ਨੇ ਛੋਡੀਆਂ ਸਰਕਾਰੀ ਜਾਇਦਾਦਾਂ ਨੇ ਛੋਡੀਆਂ ਪੰਚਾਇਤੀ ਜ਼ਮੀਨਾਂ ਨੇ ਕੋਈ ਬਿਜਲੀ ਬੋਰਡ ਦੀਆਂ ਜ਼ਮੀਨਾਂ ਨੇ ਚਾਹੇ ਛੋਡੀਆਂ ਕੋਈ ਆਪਣੀਆਂ ਆਪਣਾ ਪੀ ਡਬਲਯੂ ਡੀ ਦੀਆਂ ਕੁਝ ਜ਼ਿਆਦਾ ਤਾਂ ਪਈਆਂ ਕੋਈ ਵੀ ਤੁਹਾਡਾ ਸਰਕਾਰੀ ਕੋਈ ਜਗਾ ਪਈ ਹੈ ਸਾਰੇ ਨਿਸ਼ਾਨਦੇਹੀ ਕਰਕੇ ਵੇਚਣ ਦੀ ਤਿਆਰੀ ਫੁੱਲ ਹੋ ਚੁੱਕੀ ਹੈ ਸਾਨੂੰ ਇਹਦੇ ਲਈ ਵੀ ਆਵਾਜ਼ ਬੁਲੰਦ ਕਰਨੀ ਚਾਹੀਦੀ ਮੈਂ ਸਾਡੇ ਪੰਜਾਬ ਦੀਆਂ ਲੜਨ ਵਾਲਿਆਂ ਤਰ੍ਹਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਇਹਦੇ ਲਈ ਵੀ ਆਵਾਜ਼ ਬੁਲੰਦ ਕਰੋ ਇਹ ਵੀ ਸਾਡੇ ਲੋਕਾਂ ਦੀ ਜਾਇਦਾਦ ਹੈ ਸਾਡੀ ਜਾਇਦਾਦ ਹੈ ਇਹ ਸਰਕਾਰ ਦੀ ਨਹੀਂ